ਹਾਂਜੀ ਬਾਈ ਜੀ, ਜਿਹੜੀ ਤੁਸੀਂ ਆ ਬੱਸੀ ਦੇਖ ਰਹੇ ਹੋ ਨਹਿਰ ਦੇ ਵਿੱਚ ਡਿੱਗੀ ਹੋਈ ਸੀ। ਸਾਨੂੰ ਕਿਸੇ ਬਾਈ ਨੇ ਫੋਨ ਕੀਤਾ, ਮੈਂ ਤੇ ਬਾਈ ਬਲਵੀਰ ਪਹੁੰਚੇ। ਬਚੱਲੜ ਲਈ ਨਹਿਰ ਵੱਜਦੀ ਹੈ ਸਾਡੇ ਉਧਰ ਦੇ, ਅਸੀਂ ਮੋਟਰਸਾਈਕਲ ਤੇ ਪਹੁੰਚੇ ਤੇ ਬੱਸੀ ਨੂੰ ਸਹੀ ਸਲਾਮਤ ਬਾਰੇ ਕੱਢ ਲਿਆ।
ਇਹਨੂੰ ਐ ਪਾ ਦਿਓ ਕਿ
ਪੂਰੀ ਵੀਡੀਓ ਸੁਣਨ ਲਈ YouTube ਤੇ ਆਪਣੇ ਤੇ ਜਾਓ Chamkaur Bhure ਤੇ।
ਕੀ ਹੋਈ ਆ ਬਾਈ ਕਿਸੇ ਮਨੁੱਖ ਦੀ
ਠੀਕ
ਠੀਕ ਹੈ ਜੀ, ਠੀਕ ਆ,
ਨਹਿਰ 'ਚ, ਹਰੀਗੜ੍ਹ ਦੀ ਨਹਿਰ 'ਚ। ਮੈਂ ਤੇ ਚਮਕੌਰ ਨਹਿਰ ਤੇ ਖੜੇ ਆ, ਸਾਨੂੰ ਫੋਨ ਆਉਂਦੇ ਆ ਵੀ ਬਾਈ ਪਸ਼ੂ ਡਿੱਗਿਆ ਪਿਆ, ਤੁਸੀਂ ਕੱਢ ਕੇ ਜਾਓ।
ਠੀਕ ਆ, ਠੀਕ ਆ।
ਆ ਬੱਚੀ ਦੀ ਨਾ ਜਿਹੜੀ ਮੂਵੀ ਬਣਾਵਾਂਗੇ, ਇਹ ਨਾ ਕੋਈ ਗੁਆਂਢੀ ਜਿਹਦੇ ਨਾ ਉਹਨੇ ਕੋਈ ਸਹਿਜ ਪਾਠ ਕਰਾਇਆ, ਇਹ ਬੰਦੇ ਨੇ ਸਹਿਜ ਪਾਠ ਕਰਾਇਆ, ਇਹਦੀ ਬੱਚੀ ਦੇਖ ਕੇ ਨਾ ਵੀਡੀਓ ਕਾਲ ਰੱਖਿਓ, ਉਹਦੇ ਦਿਖਾਇਓ ਉਹਨੂੰ।
ਹੂੰ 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 ਹੂੰ
ਇੱਕ ਪਾਸੇ ਖੰਡ ਪਾਠ ਕਰਾਉਣਾ, ਇੱਕ ਪਾਸੇ ਸ਼ੈਲ ਸੋਗਲ ਕਰਨੇ ਆ, ਇੱਕ ਪਾਸੇ ਗੱਡੀਆਂ ਝੂਟਣਾ, ਬੱਛਰੂ ਘਰੇ ਨਹੀਂ ਰੱਖਣਾ, ਮਾਪਿਆਂ ਦੀ ਸੇਵਾ ਨਹੀਂ ਕਰਨੀ।
ਹੂੰ ਬੱਸੀ ਨਹਿਰ ਛੱਟਣਾ, ਹੂੰ ਹੂੰ।
ਇਹ ਸਮਾਜ ਤੁਹਾਨੂੰ ਕਹਿੰਦਾ ਕਿ ਮੈਨੂੰ ਤਾਂ ਸਮਝ ਨਹੀਂ ਆਈ। ਆਹ ਦੇਖੋ ਕੱਢਣ ਲੱਗੇ ਹੁਣ।
ਆ ਦੇਖੋ ਛੋਟੀ ਜੀ ਬੱਸੀ ਹੈ ਬਈ, ਸਾਡੇ ਹਰੀਗੜ੍ਹ ਪੂਰੇ ਕੁੱਬਿਆਂ ਵਾਲੀ ਨਹਿਰ ਵੱਜਦੀ ਆ। ਪਹਿਲਾਂ ਥੋੜੇ ਦਿਨ ਪਹਿਲਾਂ ਅਸੀਂ ਨਾ ਉਹ ਗੇਟ ਆ ਜਿਹੜਾ ਬਾਈ ਮੀਤ ਹਜ਼ਾਰ ਨੇ ਸਾਨੂੰ ਮੋਗਾ ਲਵਾ ਕੇ ਦਿੱਤਾ ਸੀ, ਉੱਥੋਂ ਅਸੀਂ ਨਾ ਗਾਈ ਕੱਢੀ ਸੀ, ਨਹਿਰ ਦੇ ਵਿੱਚ ਦੀ ਆਈ ਸੀ ਕੱਟੂ ਵਾਲੀਆਂ ਦੀ ਸਾਈਡ। ਤੇ ਅੱਜ ਛੋਟੀ ਜੀ ਬੱਸੀ ਦਾ ਸਾਨੂੰ ਫੋਨ ਆਇਆ ਸੀ, ਉਹਦੀ ਭੱਜੇ ਪਿੰਡੋਂ, ਤੇ ਮੈਂ ਤੇ ਬਾਈ ਬਲਵੀਰ ਸਿੰਘ, ਤੇ ਹੁਣ ਅਸੀਂ ਇਹਨੂੰ ਕੱਢਣ ਲੱਗੇ ਆ।
ਹਾਂ ਬਾਈ ਕੱਢਦੇ ਆ ਬਾਈ, ਪਿੰਡ ਲਿਜਾਵਾਂਗੇ।
ਟੀਕੇ ਦੀ ਆ, ਟੀਕੇ ਦੀ ਆ।
ਹਾਂ, ਆ ਦੇਖੋ ਘੈਂਟ ਪੂਰੀ ਬੱਸੀ ਆ ਬਾਈ, ਹਨਾ। ਤੇ ਬਾਕੀ ਹੁਣ ਆਪਾਂ ਕੱਢਣ ਲੱਗੇ ਆ, ਠੀਕ ਆ ਬਾਈ, ਤੇ ਸਹੀ ਸਲਾਮ ਕੱਢਾਂਗੇ ਹੁਣ। ਨਹੀਂ ਦੋਸਤੋ, ਜਿਹੜੀ ਬੱਸੀ ਡਿੱਗੀ ਹੋਈ ਸੀ ਨਹਿਰ ਦੇ ਵਿੱਚ, ਉਹ ਅਸੀਂ ਕੱਢ ਲਈ, ਠੀਕ ਆ।
ਕੱਢ ਲਈ ਬਾਈ।
ਤਾਂ ਬਾਈ ਬੱਸੀਆਂ ਬੁੱਸੀਆਂ ਕੱਢਦੇ ਆ, ਠੀਕ ਆ, ਨਹਿਰ ਦੇ ਵਿੱਚੋਂ। ਹੈਂ, ਹਾਂ, ਆ ਲੈ ਬੱਸੀ ਅਸੀਂ ਕੱਢ ਲਈ ਸਹੀ ਸਲਾਮਤ, ਲੈ ਕੇ ਚੱਲੇ ਆ ਪਹਿਲਾਂ।
ਤਾਂ ਹੁਣ ਜੋ ਕਿੱਲੇ ਵਾਲੇ ਨਹੀਂ ਹੈਗੇ। ਹਾਂ।